ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਪੈਂਹਠ Punjabi ਉਮੀਦਵਾਰਾਂ ਨੇ ਭਖਾਇਆ ਚੋਣ ਮੈਦਾਨ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਸਰਗਰਮ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਵ ਨੇ ਖਾਧੀ ਸਹੁੰ, ਵਿਦੇਸ਼ੀਆਂ ਨੂੰ ਦੇਣਗੇ ਦੇਸ਼ ਨਿਕਾਲਾ। ਵੀ ਸਤਾਰਾਂ ਅਪ੍ਰੈਲ ਨੂੰ ਕਰੇਗੀ ਭੁਗਤਾਨ, ਪ੍ਰਤੀ ਬੱਚਾ ਛੇ ਸੌ ਅੜਤਾਲੀ ਦਸ਼ਮਲਵ ਇਕਾਨਵੇਂ ਡਾਲਰ ਤੱਕ ਦਾ ਹੋਵੇਗਾ ਭੁਗਤਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। Canada ਦੇ ਵਿੱਚ ਚੋਣਾਂ ਚੱਲ ਰਹੀਆਂ ਨੇ ਤੇ ਚੋਣ ਮੈਦਾਨ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਇਹ ਮੁਕਾਬਲਾ ਦਿਲਚਸਪ ਵੇਖਣ ਨੂੰ ਲੱਗ ਰਿਹਾ ਹੈ ਤੇ Canada ਦੇ ਵਿੱਚ ਪੈਂਹਠ Punjabi ਉਮੀਦਵਾਰ ਨੇ ਜੋ ਆਪਣੀ ਕਿਸਮਤ ਅਜ਼ਮਾਉਣ ਵਾਸਤੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਲਿਬਰਲ, ਕੰਜ਼ਰਵੇਟਿਵਜ਼, ਐਨਡੀਪੀ, ਗ੍ਰੀਨਜ਼ ਅਤੇ ਵੱਖ-ਵੱਖ ਪਾਰਟੀਆਂ ਨੇ Punjabi ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ, ਕਿਉਂਕਿ Canada ਦੇ ਵਿੱਚ Punjabi ਬਹੁਤ ਵੱਡੀ ਗਿਣਤੀ ਦੇ ਵਿੱਚ ਵਸੇ ਹੋਏ ਨੇ। ਇਸ ਗਿਣਤੀ ਨੂੰ ਧਿਆਨ ਦੇ ਵਿੱਚ ਰੱਖਦਿਆਂ Punjabi ਵੋਟ ਬਟੋਰਨ ਵਾਸਤੇ Punjabi ਉਮੀਦਵਾਰਾਂ ਨੂੰ ਹੀ ਐਲਾਨਿਆ ਗਿਆ ਹੈ।
Canada 'ਚ ਇਸ ਮਹੀਨੇ, ਮਤਲਬ ਅਠਾਈ ਅਪ੍ਰੈਲ ਨੂੰ ਸੰਘੀ ਚੋਣਾਂ ਹੋਣ ਜਾ ਰਹੀਆਂ ਨੇ। ਖਾਸ ਗੱਲ ਇਹ ਹੈ ਕਿ ਇਸ ਵਾਰ ਰਿਕਾਰਡ ਗਿਣਤੀ 'ਚ Punjabi ਮੂਲ ਦੇ ਕੁੱਲ ਪੈਂਹਠ ਉਮੀਦਵਾਰ ਦੇਸ਼ ਭਰ 'ਚ ਸੀਟਾਂ ਤੇ ਚੋਣ ਲੜ ਰਹੇ ਨੇ, ਜੋ ਕਿ ਭਾਈਚਾਰੇ ਦੇ ਵਧਦੇ ਰਾਜਨੀਤਿਕ ਪ੍ਰਭਾਵ ਨੂੰ ਦਰਸਾਉਂਦਾ ਹੈ। Punjabi ਭਾਈਚਾਰੇ ਦਾ ਵਧਦਾ ਰਾਜਨੀਤਿਕ ਪ੍ਰਭਾਵ ਵੇਖਣ ਨੂੰ ਮਿਲ ਰਿਹਾ ਹੈ। ਇਹ ਉਮੀਦਵਾਰ ਲਿਬਰਲਸ, ਕੰਜ਼ਰਵੇਟਿਵਸ, ਐਨਡੀਪੀ ਤੇ ਗ੍ਰੀਨਜ਼ ਸਣੇ ਸਾਰੀਆਂ ਪ੍ਰਮੁੱਖ ਸੰਘੀ ਪਾਰਟੀਆਂ ਦੀ ਨੁਮਾਇੰਦਗੀ ਕਰ ਰਹੇ ਨੇ। ਨਾਲ ਹੀ ਆਜ਼ਾਦ ਉਮੀਦਵਾਰਾਂ ਵਜੋਂ ਵੀ ਚੋਣ ਲੜ ਰਹੇ ਨੇ, ਜੋ ਓਂਟਾਰੀਓ, ਬ੍ਰਿਟਿਸ਼ ਕੋਲੰਬੀਆ, ਅਲਬਰਟਾ ਤੇ ਮੈਨੀਟੋਬਾ ਵਰਗੇ ਪ੍ਰਮੁੱਖ ਪ੍ਰਾਂਤਾਂ 'ਚ ਫੈਲੇ ਹੋਏ ਨੇ। Canada ਦੀ ਦੱਖਣੀ ਏਸ਼ੀਆਈ ਆਬਾਦੀ ਦਾ ਇੱਕ ਮਹੱਤਵਪੂਰਨ ਹਿੱਸਾ ਬਣਨ ਵਾਲੇ Punjabi ਭਾਈਚਾਰੇ ਨੇ ਆਪਣੀ ਰਾਜਨੀਤਿਕ ਮੌਜੂਦਗੀ ਵਿੱਚ ਲਗਾਤਾਰ ਵਾਧਾ ਵੇਖਿਆ ਹੈ। ਇਸ ਸਾਲ ਦੀਆਂ ਚੋਣਾਂ 'ਚ ਤਜਰਬੇਕਾਰ ਸਿਆਸਤਦਾਨਾਂ ਅਤੇ ਨਵੇਂ ਚਿਹਰਿਆਂ ਦਾ ਮਿਸ਼ਰਣ ਹੈ, ਜਿਨ੍ਹਾਂ 'ਚ ਪੇਸ਼ੇਵਰ, ਉੱਦਮੀ, ਸਿੱਖਿਅਕ ਅਤੇ ਭਾਈਚਾਰਕ ਕਾਰਕੁਨ ਸ਼ਾਮਿਲ ਨੇ। ਦੋ ਹਜ਼ਾਰ ਇੱਕੀ 'ਚ ਪੰਤਾਲੀ Punjabi ਉਮੀਦਵਾਰਾਂ ਨੇ ਚੋਣ ਲੜੀ, ਜਿਨ੍ਹਾਂ ਵਿੱਚੋਂ ਸਤਾਰਾਂ ਨੇ ਹਾਊਸ ਆਫ ਕਾਮਨਸ 'ਚ ਜਗ੍ਹਾ ਬਣਾਈ, ਜਦਕਿ ਦੋ ਹਜ਼ਾਰ ਉੱਨੀ 'ਚ ਸੰਤਾਲੀ ਨੇ ਚੋਣ ਲੜੀ ਤੇ ਬਾਈ ਚੁਣੇ ਗਏ। ਇਸ ਵਾਰ ਸੋਲਾਂ ਮੌਜੂਦਾ Punjabi ਮੂਲ ਦੇ ਸੰਸਦ ਮੈਂਬਰਾਂ ਦੁਆਰਾ ਚੋਣ ਲੜੀ ਜਾ ਰਹੀ ਹੈ ਅਤੇ ਕਈ ਹਲਕਿਆਂ 'ਚ Punjabi ਉਮੀਦਵਾਰਾਂ ਵਿਚਾਲੇ ਸਿੱਧੇ ਮੁਕਾਬਲੇ ਹੋਣਗੇ, ਜਿਨ੍ਹਾਂ ਨਾਲ ਵੋਟਰਾਂ ਅਤੇ ਨਿਰੀਖਕਾਂ ਦੇ ਨਾਲ-ਨਾਲ ਉਹਨਾਂ ਦੇ ਰਿਸ਼ਤੇਦਾਰਾਂ ਲਈ ਦਿਲਚਸਪੀ ਦਾ ਵਿਸ਼ਾ ਹੋਵੇਗਾ। ਐਨਡੀਪੀ ਨੇਤਾ ਜਗਮੀਤ ਸਿੰਘ, ਜੋ ਕਿ ਸਭ ਤੋਂ ਵੱਧ ਜਾਣੇ ਪਛਾਣੇ Punjabi ਕੈਨੇਡੀਅਨ ਸਿਆਸਤਦਾਨਾਂ 'ਚੋਂ ਇੱਕ ਨੇ, ਇੱਕ ਵਾਰ ਫਿਰ ਬਰਨਬੀ ਸੈਂਟਰਲ ਤੋਂ ਚੋਣ ਲੜ ਰਹੇ ਨੇ। ਦੌੜ 'ਚ ਪ੍ਰਮੁੱਖ ਹਸਤੀਆਂ ਵਿੱਚ ਲਿਬਰਲ ਪਾਰਟੀ ਦੀ ਕਮਲ ਖੇੜਾ, ਸਿਹਤ ਮੰਤਰੀ ਅਤੇ ਬਰੈਂਪਟਨ ਵੈਸਟ ਤੋਂ ਮੌਜੂਦਾ ਸੰਸਦ ਮੈਂਬਰ ਦੇ ਨਾਲ-ਨਾਲ ਇਨੋਵੇਸ਼ਨ, ਸਾਇੰਸ ਅਤੇ ਇੰਡਸਟਰੀ ਮੰਤਰੀ ਅਨੀਤਾ ਆਨੰਦ ਸ਼ਾਮਿਲ ਨੇ, ਜੋ ਓਕਵਿਲ 'ਚ ਦੁਬਾਰਾ ਚੋਣ ਲੜ ਰਹੇ ਨੇ। ਸਾਬਕਾ ਮੰਤਰੀ ਅਤੇ ਮੌਜੂਦਾ ਸੰਸਦ ਮੈਂਬਰ ਬਰਦੀਸ਼ ਚੱਗਰ ਵੀ ਵਾਟਰਲੂ 'ਚ ਦੁਬਾਰਾ ਚੋਣ ਲੜ ਰਹੇ ਨੇ। ਲਿਬਰਲਾਂ ਨੇ Punjabi ਉਮੀਦਵਾਰਾਂ ਦੀ ਇੱਕ ਮਜ਼ਬੂਤ ਸੂਚੀ ਤਿਆਰ ਕੀਤੀ ਹੈ, ਜਿਸ 'ਚ ਅੰਜੂ ਢਿੱਲੋਂ, ਰੂਬੀ ਸਹੋਤਾ, ਸੋਨੀਆ ਸਿੱਧੂ, ਅਮਰਜੀਤ ਸੋਹੀ, ਰਾਹੁਲ ਵਾਲੀਆ, ਜਾਰਜ ਚਾਹਲ, ਰਣਦੀਪ ਸਰਾਏ ਅਤੇ ਸੁਖ ਧਾਲੀਵਾਲ ਸ਼ਾਮਿਲ ਨੇ। ਇਸ ਦੌਰਾਨ ਕੰਜ਼ਰਵੇਟਿਵਸ ਨੇ ਗੁਰਮੀਤ ਸੰਧੂ ਨੂੰ ਸਕਾਰਬਰੋ ਨਾਰਥ, ਟਿਮ ਉੱਪਲ ਨੂੰ ਐਡਮਿੰਟਨ ਗੇਟਵੇ, ਜਸਰਾਜ ਹਾਲਨ ਨੂੰ ਕੈਲਗਰੀ ਈਸਟ, ਤਰਨ ਚਾਹਲ ਨੂੰ ਬਰੈਂਪਟਨ ਸੈਂਟਰ, ਦਲਵਿੰਦਰ ਗਿੱਲ ਨੂੰ ਕੈਲਗਰੀ ਮੈਕਨਾਈਟ, ਅਮਨਪ੍ਰੀਤ ਐਸ ਗਿੱਲ ਨੂੰ ਕੈਲਗਰੀ ਸਕਾਈਵਿਊ, ਰਾਜਵੀਰ ਢਿੱਲੋਂ ਨੂੰ ਸਰੀ ਸੈਂਟਰ ਅਤੇ ਹਰਜੀਤ ਸਿੰਘ ਗਿੱਲ ਨੂੰ ਸਰੀ ਨਿਊਟਨ ਵਰਗੇ ਦਾਅਵੇਦਾਰਾਂ ਨੂੰ ਅੱਗੇ ਕੀਤਾ ਹੈ। ਅਮਨਦੀਪ ਸੋਢੀ ਬਰੈਂਪਟਨ ਸੈਂਟਰ ਤੇ ਰਾਹੁਲ ਵਾਲੀਆ ਵਿਨੀਪੈਗ ਸੈਂਟਰ ਵਰਗੇ ਨਵੇਂ ਉਮੀਦਵਾਰ ਵੀ ਮੁੱਖ ਪਾਰਟੀ ਸਮਰਥਨ ਨਾਲ ਆਪਣੀ ਚੋਣ ਸ਼ੁਰੂਆਤ ਕਰ ਰਹੇ ਨੇ। ਬਰੈਂਪਟਨ ਤੋਂ ਕਮਿਊਨਿਟੀ ਲੀਡਰ ਗੁਰਪ੍ਰੀਤ ਸਿੰਘ ਨੇ ਸਾਂਝਾ ਕੀਤਾ ਹੈ ਕਿ ਪੰਜਾਬੀ ਕੈਨੇਡੀਅਨ ਵਜੋਂ Canada ਦੇ ਭਵਿੱਖ ਨੂੰ ਆਕਾਰ ਦੇਣ 'ਚ ਸਾਡੇ ਭਾਈਚਾਰੇ ਦੀ ਆਵਾਜ਼ ਮਜ਼ਬੂਤ ਹੁੰਦੀ ਹੈ। ਸਰੀ ਤੋਂ ਇੱਕ ਨੌਜਵਾਨ ਵਕੀਲ ਮਨਪ੍ਰੀਤ ਕੌਰ ਨੇ ਕਿਹਾ ਕਿ ਪੰਜਾਬੀਆਂ ਨੇ ਪੀੜ੍ਹੀਆਂ ਤੋਂ Canada ਦੇ ਸੱਭਿਆਚਾਰਕ ਅਤੇ ਆਰਥਿਕ ਦ੍ਰਿਸ਼ਟੀਕੋਣ ਨੂੰ ਅਮੀਰ ਬਣਾਇਆ ਹੈ। ਸੰਘੀ ਰਾਜਨੀਤੀ 'ਚ ਸਾਡੀ ਵਧਦੀ ਸ਼ਮੂਲੀਅਤ ਇਸ ਵਿਰਾਸਤ ਨੂੰ ਦਰਸਾਉਂਦੀ ਹੈ। ਸਾਡੇ ਦੁਆਰਾ ਪਾਈ ਗਈ ਹਰ ਵੋਟ ਸਾਡੀ ਪਛਾਣ, ਸਾਡੀਆਂ ਤਰਜੀਹਾਂ ਅਤੇ ਇੱਕ ਵਧੇਰੇ ਸਮਾਵੇਸ਼ੀ ਤੇ ਪ੍ਰਤੀਨਿਧ Canada ਲਈ ਸਾਡੇ ਦ੍ਰਿਸ਼ਟੀਕੋਣ ਦੀ ਪੁਸ਼ਟੀ ਕਰਦੀ ਹੈ। ਇਮੀਗ੍ਰੇਸ਼ਨ, ਸਿਹਤ ਸੰਭਾਲ ਸੁਧਾਰ, ਆਰਥਿਕ ਮੌਕਿਆਂ ਅਤੇ Canada ਦੀ ਵਿਦੇਸ਼ ਨੀਤੀ, ਖਾਸ ਕਰਕੇ ਭਾਰਤ ਅਤੇ ਦੱਖਣੀ ਏਸ਼ੀਆ ਨਾਲ ਇਸ ਦੇ ਸਬੰਧਾਂ ਵਰਗੇ ਮੁੱਦਿਆਂ ਤੇ ਪ੍ਰਚਾਰ ਕਰਦੇ ਹੋਏ ਇਹ ਉਮੀਦਵਾਰ ਦੱਖਣੀ ਏਸ਼ੀਆਈ ਵੋਟਰਾਂ ਦੇ ਵਧਦੇ ਪ੍ਰਭਾਵਸ਼ਾਲੀ ਆਧਾਰ ਨਾਲ ਜੁੜ ਰਹੇ ਨੇ।
ਰਾਸ਼ਟਰਪਤੀ ਡੋਨਾਲਡ ਟਰੰਪ ਦੇ ਰਾਹ ਤੇ ਕੈਨੇਡੀਅਨ ਨੇਤਾ ਤੇ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਏਵ ਤੁਰਨ ਵਾਲੇ ਨੇ। ਉਹਨਾਂ ਕਿਹਾ ਜੇ ਉਹ ਚੁਣੇ ਗਏ ਤਾਂ ਫਿਰ ਵਿਦੇਸ਼ੀਆਂ ਨੂੰ ਦੇਸ਼ ਨਿਕਾਲਾ ਦੇਣਗੇ। ਇਸ ਪ੍ਰਤੀ ਉਹਨਾਂ ਨੇ ਸਹੁੰ ਵੀ ਖਾ ਲਈ ਹੈ, ਕਿਉਂਕਿ ਪ੍ਰਵਾਸੀਆਂ ਦੀ ਆਮਦ Canada ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਇਸ ਆਮਦ ਨੂੰ ਘਟਾਉਣ ਵਾਸਤੇ ਪੀਅਰ ਪੋਲੀਏਵ ਨੇ ਅਹਿਦ ਲਿਆ ਹੈ।
Canada 'ਚ ਵਿਰੋਧੀ ਧਿਰ ਦੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਨੇ ਅਪਰਾਧਿਕ ਨਫ਼ਰਤ ਫੈਲਾਉਣ ਤੇ ਵਿਦੇਸ਼ੀ ਲੋਕਾਂ ਨੂੰ Canada ਤੋਂ ਦੇਸ਼ ਨਿਕਾਲਾ ਦੇਣ ਦੀ ਸਹੁੰ ਖਾਧੀ। ਉਹਨਾਂ ਦੇ ਫਲਸਤੀਨ ਪੱਖੀ ਪ੍ਰਦਰਸ਼ਨਕਾਰੀਆਂ ਨੇ ਨਫ਼ਰਤ ਮਾਰਚਾਂ ਤੇ ਯਹੂਦੀ ਵਿਰੋਧੀ ਭਾਵਨਾ 'ਚ ਵਾਧਾ ਕਰਨ ਦਾ ਦੋਸ਼ ਲਗਾਇਆ। ਪੋਲੀਏਵ ਬੀਤੇ ਹਫ਼ਤੇ ਆਟਵਾ ਦੇ ਇੱਕ ਚੋਣ ਜ਼ਿਲ੍ਹੇ 'ਚ ਚੋਣ ਪ੍ਰਚਾਰ ਕਰ ਰਹੇ ਸਨ, ਜਿੱਥੇ ਲਿਬਰਲ ਨੇਤਾ ਤੇ ਪ੍ਰਧਾਨ ਮੰਤਰੀ mark carney ਚੋਣ ਲੜ ਰਹੇ ਨੇ। ਪ੍ਰਧਾਨ ਮੰਤਰੀ ਕਾਰਨੀ ਨੇ ਇਸ ਹਫ਼ਤੇ ਗਾਜ਼ਾ 'ਚ ਯੁੱਧ ਤੇ ਟਿੱਪਣੀਆਂ ਕਰਕੇ ਆਪਣੇ ਇਜ਼ਰਾਈਲੀ ਹਮਰੁਤਬਾ ਬੈਂਜਾਮਿਨ ਨੇਤਨਯਾਹੂ ਨੂੰ ਨਾਰਾਜ਼ ਕੀਤਾ ਸੀ। ਪੋਲੀਏਵ ਨੇ ਪੱਤਰਕਾਰਾਂ ਨੂੰ ਕਿਹਾ ਕਿ ਅਸੀਂ ਭੰਨਤੋੜ ਕਾਨੂੰਨਾਂ ਨੂੰ ਤੋੜਨ ਵਾਲੇ ਨਫ਼ਰਤ ਮਾਰਚਾਂ ਅਤੇ ਨਸਲੀ ਤੇ ਧਰਮ ਦੇ ਆਧਾਰ ਤੇ ਹਿੰਸਕ ਹਮਲਿਆਂ ਨੂੰ ਨਿਸ਼ਾਨਾ ਬਣਾਉਣ ਲਈ ਸਖਤ ਕਾਨੂੰਨ ਲਿਆਵਾਂਗੇ। ਉਨ੍ਹਾਂ ਕਿਹਾ ਕਿ ਜੋ ਵੀ ਇੱਥੇ ਵਿਜ਼ਟਰ ਵੀਜ਼ਾ ਤੇ ਹੈ ਤੇ ਇਸ ਦੌਰਾਨ ਜੇਕਰ ਉਹ ਕਾਨੂੰਨ ਤੋੜਦਾ ਹੈ ਤਾਂ ਉਸ ਨੂੰ ਇਸ ਦੇਸ਼ ਤੋਂ ਦੇਸ਼ ਨਿਕਾਲਾ ਦਿੱਤਾ ਜਾਵੇਗਾ। ਪੋਲੀਏਵ ਨੇ ਪਿਛਲੇ ਸਮੇਂ ਤੋਂ ਟਰੰਪ ਤੋਂ ਆਪਣੇ ਆਪ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਆਰਥਿਕ ਹਮਲਿਆਂ ਅਤੇ ਸੰਯੁਕਤ ਰਾਜ ਦੇ ਉੱਤਰੀ ਗੁਆਂਢੀ ਨੂੰ ਆਪਣੇ ਨਾਲ ਜੋੜਨ ਦੀਆਂ ਧਮਕੀਆਂ ਨੇ ਕੈਨੇਡੀਅਨ ਵੋਟਰਾਂ ਨੂੰ ਨਾਰਾਜ਼ ਕੀਤਾ ਹੈ। Canada ਵਿੱਚ ਯਹੂਦੀ ਸੰਗਠਨ ਬਨਾਈ ਬ੍ਰਿਥ ਨੇ ਇੱਕ ਰਿਪੋਰਟ 'ਚ ਕਿਹਾ ਕਿ ਪਿਛਲੇ ਦੋ ਸਾਲਾਂ 'ਚ ਯਹੂਦੀ ਵਿਰੋਧੀ ਕਾਰਵਾਈਆਂ ਦੀ ਗਿਣਤੀ ਦੁੱਗਣੀ ਤੋਂ ਵੀ ਵੱਧ ਹੋ ਗਈ ਹੈ। ਜ਼ਿਕਰਯੋਗ ਹੈ ਕਿ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਤੇ ਹਮਾਸ ਦੀ ਅਗਵਾਈ ਵਾਲੇ ਹਮਲੇ ਤੋਂ ਬਾਅਦ, ਜਿਸ ਨੇ ਗਾਜ਼ਾ 'ਚ ਯੁੱਧ ਸ਼ੁਰੂ ਕੀਤਾ, ਮੌਂਟਰੀਅਲ, ਟੋਰਾਂਟੋ ਤੇ ਵੈਨਕੂਵਰ 'ਚ ਯਹੂਦੀ ਸਕੂਲਾਂ ਅਤੇ ਪ੍ਰਾਰਥਨਾ ਸਥਾਨਾਂ ਤੇ ਅੱਗ ਬੁਝਾਉਣ ਅਤੇ ਗੋਲੀਬਾਰੀ ਦੇ ਹਮਲੇ ਹੋਏ ਨੇ।
ਅਗਲੇ Canada ਚਾਈਲਡ ਬੈਨੀਫਿਟ ਪ੍ਰਤੀ ਬੱਚਾ ਛੇ ਸੌ ਅੜਤਾਲੀ ਦਸ਼ਮਲਵ ਇਕਾਨਵੇਂ ਡਾਲਰ ਤੱਕ ਦਾ ਭੁਗਤਾਨ ਸਤਾਰਾਂ ਅਪ੍ਰੈਲ ਨੂੰ ਜਲਦੀ ਹੋਵੇਗਾ, ਜੋ ਕੈਨੇਡੀਅਨ ਪਰਿਵਾਰਾਂ ਦੀ ਮਦਦ ਲਈ ਟੈਕਸ ਮੁਕਤ ਸਹਾਇਤਾ ਪ੍ਰਦਾਨ ਕਰਦਾ ਹੈ। Canada ਰੈਵਨਿਊ ਏਜੰਸੀ ਵੱਲੋਂ ਇਹ ਟੈਕਸ ਮੁਕਤ ਮਾਸਿਕ ਸਹਾਇਤਾ ਕੈਨੇਡੀਅਨ ਪਰਿਵਾਰਾਂ ਲਈ ਇੱਕ ਜੀਵਨ ਰੇਖਾ ਹੈ, ਜੋ ਕਰਿਆਨੇ ਤੋਂ ਲੈ ਕੇ ਸਕੂਲ ਦੀ ਸਪਲਾਈ ਤੱਕ ਹਰ ਚੀਜ਼ ਨੂੰ ਕਵਰ ਕਰਨ 'ਚ ਮਦਦ ਕਰਦੀ ਹੈ।
Canada ਚਾਈਲਡ ਬੈਨੀਫਿਟ ਕੈਨੇਡੀਅਨ ਪਰਿਵਾਰਾਂ ਲਈ ਵਿੱਤੀ ਸਹਾਇਤਾ ਦਾ ਇੱਕ ਆਧਾਰ ਹੈ, ਜੋ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਪਰਵਰਿਸ਼ ਦੇ ਖਰਚਿਆਂ 'ਚ ਸਹਾਇਤਾ ਲਈ ਟੈਕਸ ਮੁਕਤ ਮਾਸਿਕ ਭੁਗਤਾਨ ਪ੍ਰਦਾਨ ਕਰਦਾ ਹੈ। ਯੂਨੀਵਰਸਲ ਚਾਈਲਡ ਕੇਅਰ ਬੈਨੀਫਿਟ ਨੂੰ ਬਦਲਣ ਲਈ ਜੁਲਾਈ ਦੋ ਹਜ਼ਾਰ ਸੋਲਾਂ ਦੇ ਵਿੱਚ ਲਾਂਚ ਕੀਤਾ ਗਿਆ ਹੈ। ਸੀ ਸੀ ਬੀ ਲਚਕਦਾਰ ਤੇ ਆਮਦਨ ਆਧਾਰਿਤ ਹੋਣ ਲਈ ਤਿਆਰ ਕੀਤਾ ਗਿਆ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਪਰਿਵਾਰਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਦੇ ਅਨੁਸਾਰ ਸਹਾਇਤਾ ਮਿਲੇ। ਇਸ ਦਾ ਉਦੇਸ਼ ਹੈ ਬੱਚਿਆਂ ਦੀ ਦੇਖਭਾਲ, ਭੋਜਨ, ਕੱਪੜੇ ਤੇ ਪਾਠਕ੍ਰਮ ਤੋਂ ਬਾਹਰਲੀਆਂ ਗਤੀਵਿਧੀਆਂ ਵਰਗੇ ਖਰਚਿਆਂ ਦੇ ਬੋਝ ਨੂੰ ਘੱਟ ਕਰਨਾ। Canada ਰੈਵਨਿਊ ਏਜੰਸੀ ਦੁਆਰਾ ਪ੍ਰਬੰਧਿਤ ਮੁੱਖ ਵਿਸ਼ੇਸ਼ਤਾਵਾਂ ਦੇ ਨਾਲ ਭੁਗਤਾਨ ਪਰਿਵਾਰਕ ਆਮਦਨ, ਬੱਚਿਆਂ ਦੀ ਗਿਣਤੀ ਅਤੇ ਉਹਨਾਂ ਦੀ ਉਮਰ ਦੇ ਆਧਾਰ ਤੇ ਸਮਾਯੋਜਿਤ ਹੁੰਦੇ ਨੇ ਤੇ ਯੋਗ ਪਰਿਵਾਰਾਂ ਲਈ ਚਾਈਲਡ ਡਿਸੇਬਿਲਟੀ ਬੈਨੀਫਿਟ ਵਰਗੇ ਐਡ-ਔਨ ਸ਼ਾਮਿਲ ਹੁੰਦੇ ਨੇ। ਕੁਝ ਪ੍ਰਾਂਤ ਤੇ ਪ੍ਰਦੇਸ਼ ਵਾਧੂ ਟੌਪ-ਅਪ ਪੇਸ਼ ਕਰਦੇ ਨੇ। ਦੋ ਹਜ਼ਾਰ ਪੱਚੀ 'ਚ ਰਹਿਣ-ਸਹਿਣ ਦੀਆਂ ਲਾਗਤਾਂ ਵਧਣ ਦੇ ਨਾਲ ਸੀ ਸੀ ਬੀ ਲੱਖਾਂ ਘਰਾਂ ਲਈ ਇੱਕ ਮਹੱਤਵਪੂਰਨ ਸਰੋਤ ਬਣਿਆ ਹੋਇਆ ਹੈ, ਟੋਰਾਂਟੋ ਵਰਗੇ ਸ਼ਹਿਰੀ ਕੇਂਦਰਾਂ ਤੋਂ ਲੈ ਕੇ ਯੂਕੋਨ ਦੇ ਪੇਂਡੂ ਭਾਈਚਾਰਿਆਂ ਤੱਕ। ਅਪ੍ਰੈਲ ਦੋ ਹਜ਼ਾਰ ਪੱਚੀ ਸੀ ਸੀ ਬੀ ਭੁਗਤਾਨ ਸਤਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਤੈਅ ਕੀਤਾ ਗਿਆ ਹੈ, ਮਹੀਨੇ ਦੀ ਆਮ ਵੀਹ ਤਰੀਕ ਤੋਂ ਤਿੰਨ ਦਿਨ ਪਹਿਲਾਂ। ਈਸਟਰ ਵੀਕਐਂਡ ਵੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆਉਂਦਾ ਹੈ ਅਤੇ ਗੁੱਡ ਫਰਾਈਡੇ ਅਠਾਰਾਂ ਅਪ੍ਰੈਲ ਇੱਕ ਸੰਘੀ ਛੁੱਟੀ ਹੈ, ਜਿਸ 'ਚ ਬੈਂਕ ਤੇ ਸਰਕਾਰੀ ਦਫ਼ਤਰ ਬੰਦ ਰਹਿੰਦੇ ਨੇ। ਸੀ ਆਰ ਏ ਦੀ ਨੀਤੀ ਹੈ, ਜਦੋਂ ਵੀਹ ਤਰੀਕ ਵੀਕਐਂਡ ਜਾਂ ਛੁੱਟੀ ਤੇ ਆਉਂਦੀ ਹੈ ਤਾਂ ਪਰਿਵਾਰਾਂ ਨੂੰ ਉਡੀਕ ਨਾ ਕਰਨ ਲਈ ਆਖਰੀ ਕਾਰੋਬਾਰੀ ਦਿਨ ਪਹਿਲਾਂ ਭੁਗਤਾਨ ਜਾਰੀ ਕੀਤੇ ਜਾਂਦੇ ਨੇ। ਇਹ ਜਲਦੀ ਜਮ੍ਹਾਂ ਰਕਮ ਇੱਕ ਬੋਨਸ ਹੈ, ਜੋ ਮਾਪਿਆਂ ਨੂੰ ਈਸਟਰ ਟ੍ਰੀਟ, ਸਕੂਲ ਸਪਲਾਈ ਜਾਂ ਪਰਿਵਾਰਕ ਸੈਰ ਵਰਗੇ ਬਸੰਤ ਰੁੱਤ ਦੇ ਖਰਚਿਆਂ ਤੇ ਸ਼ੁਰੂਆਤ ਦਿੰਦੀ ਹੈ। ਪ੍ਰੋ ਟਿਪ ਹੈ ਕਿ ਸਤਾਰਾਂ ਅਪ੍ਰੈਲ ਨੂੰ ਤੁਰੰਤ ਫੰਡ ਪ੍ਰਾਪਤ ਕਰਨ ਲਈ ਸੀ ਆਰ ਏ ਮਾਈ ਅਕਾਊਂਟ ਰਾਹੀਂ ਸਿੱਧੀ ਜਮ੍ਹਾਂ ਰਕਮ ਲਈ ਸਾਈਨ ਅਪ ਕਰੋ। ਡਾਕ ਰਾਹੀਂ ਭੇਜੇ ਗਏ ਚੈੱਕਾਂ 'ਚ ਦਸ ਕਾਰੋਬਾਰੀ ਦਿਨ ਲੱਗ ਸਕਦੇ ਨੇ, ਜਿਸ ਨਾਲ ਪਹੁੰਚ 'ਚ ਦੇਰੀ ਹੋ ਜਾਂਦੀ ਹੈ। ਅਪ੍ਰੈਲ ਦੋ ਹਜ਼ਾਰ ਪੱਚੀ ਲਈ ਸੀ ਸੀ ਬੀ ਭੁਗਤਾਨ ਜੁਲਾਈ ਦੋ ਹਜ਼ਾਰ ਚੌਵੀ ਤੋਂ ਜੂਨ ਦੋ ਹਜ਼ਾਰ ਪੱਚੀ ਲਾਭ ਸਾਲ ਦਾ ਹਿੱਸਾ ਤੁਹਾਡੀ ਦੋ ਹਜ਼ਾਰ ਤੇਈ ਐਡਜਸਟਡ ਪਰਿਵਾਰਕ ਸ਼ੁੱਧ ਆਮਦਨ ਦੀ ਵਰਤੋਂ ਕਰਕੇ ਗਿਣਿਆ ਜਾਂਦਾ ਹੈ। ਇੱਥੇ ਵੱਧ ਤੋਂ ਵੱਧ ਮਾਸਿਕ ਰਕਮਾਂ ਦਾ ਵਿਭਾਜਨ ਹੈ। ਛੇ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਪ੍ਰਤੀ ਬੱਚਾ ਛੇ ਸੌ ਅੜਤਾਲੀ ਦਸ਼ਮਲਵ ਇਕਾਨਵੇਂ ਡਾਲਰ ਪਰ ਮੰਥ ਮਿਲਦੇ ਨੇ। ਛੇ ਤੋਂ ਸਤਾਰਾਂ ਸਾਲ ਦੀ ਉਮਰ ਦੇ ਬੱਚੇ ਨੂੰ ਪਰ ਮੰਥ ਪੰਜ ਸੌ ਸੰਤਾਲੀ ਦਸ਼ਮਲਵ ਪੰਜਾਹ ਡਾਲਰ ਪਰ ਮੰਥ ਮਿਲਦੇ ਨੇ। ਪੂਰੇ ਲਾਭ 'ਚ ਛੱਤੀ ਹਜ਼ਾਰ ਪੰਜ ਸੌ ਦੋ ਡਾਲਰ ਜਾਂ ਇਸ ਤੋਂ ਘੱਟ ਏ ਐਫ ਐਨ ਆਈ ਵਾਲੇ ਪਰਿਵਾਰਾਂ ਨੂੰ ਵੱਧ ਤੋਂ ਵੱਧ ਰਕਮਾਂ ਮਿਲਦੀਆਂ ਨੇ। ਵੱਧ ਆਮਦਨ ਲਈ ਭੁਗਤਾਨ ਹੌਲੀ-ਹੌਲੀ ਖਤਮ ਹੋ ਜਾਂਦੇ ਨੇ। ਪਰਿਵਾਰ ਦੇ ਆਕਾਰ ਦੇ ਆਧਾਰ ਤੇ ਕਟੌਤੀਆਂ ਛੱਤੀ ਹਜ਼ਾਰ ਪੰਜ ਸੌ ਦੋ ਡਾਲਰ ਤੋਂ ਵੱਧ ਸ਼ੁਰੂ ਹੁੰਦੀਆਂ ਨੇ ਤੇ ਇਕਿਆਸੀ ਹਜ਼ਾਰ ਦੋ ਸੌ ਬਾਈ ਡਾਲਰ ਤੋਂ ਵੱਧ ਭਾਰੀ ਕਟੌਤੀਆਂ ਦੇ ਨਾਲ ਆਉਂਦੀਆਂ ਨੇ। ਇੱਥੋਂ ਤੱਕ ਕਿ ਉੱਚ ਕਮਾਈ ਕਰਨ ਵਾਲੇ ਵੀ ਘਟੇ ਹੋਏ ਭੁਗਤਾਨਾਂ ਲਈ ਯੋਗ ਹੋ ਸਕਦੇ ਨੇ, ਖਾਸ ਕਰਕੇ ਕਈ ਬੱਚਿਆਂ ਦੇ ਨਾਲ। ਭੁਗਤਾਨ ਹਰ ਜੁਲਾਈ 'ਚ ਤੁਹਾਡੀ ਨਵੀਨਤਮ ਟੈਕਸ ਰਿਟਰਨ ਦੇ ਆਧਾਰ ਤੇ ਸਮਾਯੋਜਿਤ ਹੁੰਦੇ ਨੇ। ਅਪ੍ਰੈਲ ਦੋ ਹਜ਼ਾਰ ਪੱਚੀ ਲਈ ਤੁਹਾਡੀ ਦੋ ਹਜ਼ਾਰ ਤੇਈ ਦੀ ਆਮਦਨ ਲਾਗੂ ਹੁੰਦੀ ਹੈ, ਪਰ ਜੁਲਾਈ ਦੋ ਹਜ਼ਾਰ ਪੱਚੀ ਦੀਆਂ ਰਕਮਾਂ ਸੈੱਟ ਕਰਨ ਲਈ ਤੀਹ ਅਪ੍ਰੈਲ ਤੱਕ ਆਪਣੇ ਦੋ ਹਜ਼ਾਰ ਚੌਵੀ ਟੈਕਸ ਫਾਈਲ ਕਰਨੇ ਜ਼ਰੂਰੀ ਨੇ।
ਅਪ੍ਰੈਲ ਦੋ ਹਜ਼ਾਰ ਪੱਚੀ ਸੀਸੀਬੀ ਭੁਗਤਾਨ ਲਈ ਯੋਗਤਾ ਸਿੱਧੀ ਹੈ, ਪਰ ਇਸ ਦੀਆਂ ਖਾਸ ਜ਼ਰੂਰਤਾਂ ਨੇ। ਰਿਹਾਇਸ਼: ਟੈਕਸ ਉਦੇਸ਼ਾਂ ਲਈ ਤੁਹਾਡਾ ਕੈਨੇਡੀਅਨ ਵਾਸੀ ਹੋਣਾ ਲਾਜ਼ਮੀ ਹੈ ਤੇ ਤੁਹਾਡੀ ਸਥਿਤੀ ਕੈਨੇਡੀਅਨ ਨਾਗਰਿਕ, ਸਥਾਈ ਨਿਵਾਸੀ ਤੇ ਸੁਰੱਖਿਅਤ ਵਿਅਕਤੀ ਵਜੋਂ ਹੋਣੀ ਚਾਹੀਦੀ ਹੈ। Canada 'ਚ ਅਠਾਰਾਂ ਮਹੀਨਿਆਂ ਤੋਂ ਵੱਧ ਸਮੇਂ ਲਈ ਰਹਿਣ ਵਾਲੇ ਅਸਥਾਈ ਨਿਵਾਸੀ ਤੇ ਇੱਕ ਵੈਧ ਪਰਮਿਟ ਹੋਣਾ ਜ਼ਰੂਰੀ ਹੈ। ਭਾਰਤੀ ਐਕਟ ਦੇ ਤਹਿਤ ਰਜਿਸਟਰਡ ਵਿਅਕਤੀ ਹੋਣਾ ਚਾਹੀਦਾ ਹੈ। ਦੇਖਭਾਲ ਕਰਨ ਵਾਲੇ ਦੀ ਭੂਮਿਕਾ ਦੇ ਵਿੱਚ ਤੁਹਾਨੂੰ ਬੱਚੇ ਦੇ ਨਾਲ ਰਹਿਣਾ ਜ਼ਰੂਰੀ ਹੈ ਤੇ ਉਹਨਾਂ ਦਾ ਮੁੱਖ ਦੇਖਭਾਲ ਕਰਨ ਵਾਲਾ ਬਣਨਾ ਚਾਹੀਦਾ ਹੈ। ਭੋਜਨ, ਕੱਪੜੇ ਤੇ ਸਕੂਲਿੰਗ ਵਰਗੀਆਂ ਰੋਜ਼ਾਨਾ ਜ਼ਰੂਰਤਾਂ ਨੂੰ ਸੰਭਾਲਣਾ ਚਾਹੀਦਾ ਹੈ। ਬੱਚੇ ਦੀ ਉਮਰ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਅਠਾਰਾਂ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਯੋਗਤਾ ਦੀ ਪੁਸ਼ਟੀ ਕਰਨ ਤੇ ਭੁਗਤਾਨਾਂ ਦੀ ਗਣਨਾ ਕਰਨ ਲਈ ਤੁਹਾਨੂੰ ਤੇ ਤੁਹਾਡੇ ਜੀਵਨ ਸਾਥੀ, ਕਾਮਨ ਲਾਅ ਸਾਥੀ ਦੋਵਾਂ ਨੂੰ ਸਾਲਾਨਾ ਟੈਕਸ ਰਿਟਰਨ ਫਾਈਲ ਕਰਨੇ ਚਾਹੀਦੇ ਨੇ, ਭਾਵੇਂ ਆਮਦਨ ਜ਼ੀਰੋ ਹੋਵੇ। ਭਾਵੇਂ ਤੁਸੀਂ ਨਵੇਂ ਮਾਤਾ-ਪਿਤਾ ਹੋ ਜਾਂ ਹਾਲ ਹੀ ਵਿੱਚ ਆਏ ਹੋ, ਸੀਸੀਬੀ ਲਈ ਅਰਜ਼ੀ ਦੇਣਾ ਆਸਾਨ ਹੈ। ਆਪਣੇ ਨਵਜੰਮੇ ਬੱਚੇ ਦੇ ਜਨਮ ਨੂੰ ਰਜਿਸਟਰ ਕਰੋ ਤੇ ਆਪਣਾ ਸੋਸ਼ਲ ਇੰਸ਼ੋਰੈਂਸ ਨੰਬਰ ਸ਼ਾਮਿਲ ਕਰੋ। ਆਟੋਮੈਟਿਕ ਸੀਸੀਬੀ ਦਾਖਲੇ ਲਈ ਸੀਆਰਏ ਨਾਲ ਜਾਣਕਾਰੀ ਸਾਂਝੀ ਕਰਨ ਲਈ ਬਾਕਸ ਤੇ ਨਿਸ਼ਾਨ ਲਗਾਓ। ਭੁਗਤਾਨ ਜਨਮ ਤੋਂ ਬਾਅਦ ਦੇ ਮਹੀਨੇ ਦੇ ਸ਼ੁਰੂ 'ਚ ਹੀ ਸ਼ੁਰੂ ਹੋ ਸਕਦੇ ਨੇ। ਸੀਆਰਏ ਮਾਈ ਅਕਾਊਂਟ 'ਚ ਸਾਈਨ ਅਪ ਕਰੋ ਅਤੇ ਲੌਗਇਨ ਕਰੋ। ਬੱਚੇ ਦੇ ਲਾਭਾਂ ਲਈ ਅਰਜ਼ੀ ਦਿਓ ਤੇ ਕਲਿੱਕ ਕਰੋ ਤੇ ਆਪਣੇ ਬੱਚੇ ਤੇ ਆਮਦਨ ਬਾਰੇ ਵੇਰਵੇ ਜਮ੍ਹਾਂ ਕਰੋ। ਸਭ ਤੋਂ ਤੇਜ਼ ਤਰੀਕਾ ਹਫ਼ਤਿਆਂ ਦੇ ਅੰਦਰ-ਅੰਦਰ ਪ੍ਰਵਾਨਗੀਆਂ ਦੇ ਨਾਲ ਆਉਂਦਾ ਹੈ। ਫਾਰਮ ਆਰ ਸੀ ਛਿਆਹਠ ਭਰੋ। ਇਸ ਨੂੰ ਆਪਣੇ ਨਜ਼ਦੀਕੀ ਟੈਕਸ ਕੇਂਦਰ ਤੇ ਡਾਕ ਰਾਹੀਂ ਭੇਜੋ। ਪ੍ਰਕਿਰਿਆ ਲਈ ਅੱਠ ਤੋਂ ਬਾਰਾਂ ਹਫ਼ਤਿਆਂ ਦਾ ਸਮਾਂ ਲੱਗੇਗਾ। ਕੁਝ ਖੇਤਰ ਵਾਧੂ ਭੁਗਤਾਨਾਂ ਨਾਲ ਸੀਸੀਬੀ ਨੂੰ ਵਧਾਉਂਦੇ ਨੇ, ਜੋ ਤੁਹਾਡੀ ਸਤਾਰਾਂ ਅਪ੍ਰੈਲ ਦੀ ਜਮ੍ਹਾਂ ਰਕਮ 'ਚ ਸ਼ਾਮਿਲ ਹੈ। ਓਂਟਾਰੀਓ ਚਾਈਲਡ ਬੈਨੀਫਿਟ ਘੱਟ ਤੋਂ ਮੱਧਮ ਆਮਦਨ ਵਾਲੇ ਪਰਿਵਾਰਾਂ ਲਈ ਪਰ ਬੱਚਾ ਪਰ ਮੰਥ ਇੱਕ ਸੌ ਉਣੰਜਾ ਦਸ਼ਮਲਵ ਤਿੰਨ ਤਿੰਨ ਡਾਲਰ ਤੱਕ ਦੀ ਪੇਸ਼ਕਸ਼ ਕਰਦਾ ਹੈ। ਬ੍ਰਿਟਿਸ਼ ਕੋਲੰਬੀਆ ਪਰਿਵਾਰਕ ਲਾਭ ਪਰਿਵਾਰ ਦੇ ਆਕਾਰ ਅਤੇ ਆਮਦਨ ਤੇ ਨਿਰਭਰ ਕਰਦੇ ਹੋਏ ਪਰ ਮੰਥ ਇੱਕ ਸੌ ਪੰਤਾਲੀ ਤੋਂ ਦੋ ਸੌ ਅੱਠ ਡਾਲਰ ਤੱਕ ਜੋੜਦੇ ਨੇ। ਨੋਵਾ ਸਕੋਸ਼ੀਆ, ਪ੍ਰਿੰਸ ਐਡਵਰਡ ਆਈਲੈਂਡ ਤੇ ਨਿਊ ਬ੍ਰੰਜ਼ਵਿਕ ਭੁਗਤਾਨ ਪਰ ਬੱਚਾ ਪਰ ਮੰਥ ਪੰਜਾਹ ਤੋਂ ਸੌ ਡਾਲਰ ਤੱਕ ਹੁੰਦੇ ਨੇ। ਯੂਕੋਨ, ਉੱਤਰ ਪੱਛਮੀ ਪ੍ਰਦੇਸ਼, ਨੂਨਾਵਤ ਖੇਤਰੀ ਲਾਭ ਪਰ ਬੱਚਾ ਪੰਜਾਹ ਤੋਂ ਤਿੰਨ ਸੌ ਡਾਲਰ ਜੋੜ ਸਕਦੇ ਨੇ, ਜੋ ਕਿ ਉੱਚ ਰਹਿਣ ਸਹਿਣ ਦੀਆਂ ਲਾਗਤਾਂ ਨੂੰ ਦਰਸਾਉਂਦਾ ਹੈ। ਕਿਊਬੇਕ ਆਪਣੇ ਬੱਚਿਆਂ ਦੇ ਲਾਭਾਂ ਦਾ ਪ੍ਰਬੰਧਨ ਕਰਦਾ ਹੈ, ਜਦਕਿ ਅਲਬਰਟਾ ਅਤੇ ਸਸਕੇਚੁਆਨ ਸਿਰਫ ਸੰਘੀ ਸੀਸੀਬੀ ਤੇ ਨਿਰਭਰ ਕਰਦੇ ਨੇ। ਬਾਕੀ ਦੋ ਹਜ਼ਾਰ ਪੱਚੀ ਸੀਸੀਬੀ ਤਰੀਕਾਂ ਨਾਲ ਆਪਣੇ ਬਜਟ ਦੀ ਯੋਜਨਾ ਇਸ ਪ੍ਰਕਾਰ ਹੋ ਸਕਦੀ ਹੈ: ਵੀਹ ਮਈ ਦੋ ਹਜ਼ਾਰ ਪੱਚੀ, ਵੀਹ ਜੂਨ ਦੋ ਹਜ਼ਾਰ ਪੱਚੀ, ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ, ਵੀਹ ਅਗਸਤ ਦੋ ਹਜ਼ਾਰ ਪੱਚੀ, ਉੱਨੀ ਸਤੰਬਰ ਦੋ ਹਜ਼ਾਰ ਪੱਚੀ, ਵੀਹ ਅਕਤੂਬਰ ਦੋ ਹਜ਼ਾਰ ਪੱਚੀ, ਵੀਹ ਨਵੰਬਰ ਦੋ ਹਜ਼ਾਰ ਪੱਚੀ ਤੇ ਬਾਰਾਂ ਦਸੰਬਰ ਦੋ ਹਜ਼ਾਰ ਪੱਚੀ। ਜੇਕਰ ਵੀਹ ਤਰੀਕ ਦੇ ਲਾਗੇ ਬੰਨੇ ਸਰਕਾਰੀ ਛੁੱਟੀਆਂ ਆਉਂਦੀਆਂ ਨੇ, ਤਾਂ ਫਿਰ ਇਹ ਤਰੀਕ ਵਧਾਈ ਜਾ ਸਕਦੀ ਹੈ ਜਾਂ ਘਟਾਈ ਵੀ ਜਾ ਸਕਦੀ ਹੈ।
ਓਂਟਾਰੀਓ ਦੇ ਵਾਈਨ ਏਜੰਟਾਂ ਦਾ ਕਹਿਣਾ ਹੈ ਕਿ ਉਹ ਅਨਿਆਈ ਨੇ ਤੇ ਸੂਬੇ ਦੇ ਕਰਿਆਨੇ ਦੀਆਂ ਦੁਕਾਨਾਂ ਹਜੇ ਵੀ ਕੈਲੀਫੋਰਨੀਆ ਦੀਆਂ ਵਾਈਨ ਵੇਚ ਰਹੀਆਂ ਨੇ। ਸੂਬੇ ਦੇ ਵਾਈਨ ਏਜੰਟਾਂ ਨੇ ਐਲਸੀਬੀਓ ਤੇ ਅਮਰੀਕੀ ਸ਼ਰਾਬ ਪਾਬੰਦੀ ਨੂੰ ਸੰਭਾਲਣ 'ਚ ਅਣਉਚਿਤ ਨੀਤੀਆਂ ਦਾ ਦੋਸ਼ ਲਾਇਆ ਹੈ।
ਓਂਟਾਰੀਓ ਦੇ ਵਾਈਨ ਏਜੰਟ ਓਂਟਾਰੀਓ ਦੇ ਸ਼ਰਾਬ ਕੰਟਰੋਲ ਬੋਰਡ ਤੇ ਅਨਿਆਈ ਨੀਤੀਆਂ ਦਾ ਦੋਸ਼ ਲਗਾ ਰਹੇ ਨੇ, ਜਦੋਂ ਅਮਰੀਕਾ ਨਾਲ ਚੱਲ ਰਹੇ ਵਪਾਰਕ ਵਿਵਾਦ ਕਾਰਨ ਲਗਭਗ ਇੱਕ ਮਹੀਨਾ ਪਹਿਲਾਂ ਕੈਲੀਫੋਰਨੀਆ ਦੀਆਂ ਵਾਈਨਾਂ ਨੂੰ ਐਲਸੀਬੀਓ ਸ਼ੈਲਫਾਂ ਤੋਂ ਹਟਾ ਦਿੱਤਾ ਗਿਆ ਸੀ, ਜਦਕਿ ਕਰਿਆਨੇ ਦੀਆਂ ਦੁਕਾਨਾਂ ਅਤੇ ਕੋਸਟਕੋ ਅਤੇ ਲੌਬਲਾਅ ਵਰਗੇ ਪ੍ਰਚੂਨ ਦਿੱਗਜਾਂ ਨੂੰ ਹਜੇ ਵੀ ਉਤਪਾਦ ਵੇਚਣ ਦੀ ਆਗਿਆ ਹੈ। ਏਜੰਟਾਂ ਦਾ ਕਹਿਣਾ ਹੈ ਕਿ ਉਹ ਪਾਬੰਦੀ ਤੋਂ ਪਹਿਲਾਂ ਦਿੱਤੇ ਗਏ ਆਰਡਰਾਂ ਤੋਂ ਮੌਜੂਦਾ ਵਸਤੂ ਸੂਚੀ ਅਤੇ ਹਜੇ ਵੀ ਆਵਾਜਾਈ ਵਿੱਚ ਸ਼ਿਪਮੈਂਟਾਂ ਬਾਰੇ ਐਲਸੀਬੀਓ ਵੱਲੋਂ ਸੰਚਾਰ ਦੀ ਘਾਟ ਤੋਂ ਵੀ ਨਿਰਾਸ਼ ਨੇ। ਚਾਰ ਮਾਰਚ ਨੂੰ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਐਲਾਨ ਕੀਤਾ ਹੈ ਕਿ ਐਲਸੀਬੀਓ ਅਮਰੀਕੀ ਟੈਰਿਫ ਦੇ ਜਵਾਬ 'ਚ ਆਪਣੀਆਂ ਸ਼ੈਲਫਾਂ ਤੋਂ ਛੱਤੀ ਸੌ ਅਮਰੀਕੀ ਨਿਰਮਿਤ ਅਲਕੋਹਲ ਉਤਪਾਦਾਂ ਨੂੰ ਹਟਾ ਦੇਵੇਗਾ। ਖਪਤਕਾਰਾਂ ਨੂੰ ਇਸ ਦੀ ਬਜਾਏ ਕੈਨੇਡੀਅਨ ਬ੍ਰਾਂਡਾਂ ਦਾ ਸਮਰਥਨ ਕਰਨ ਦੀ ਅਪੀਲ ਕਰਦਾ ਹੈ। ਕੈਨੇਡੀਅਨ ਸਮਾਨ ਤੇ ਲਗਾਏ ਗਏ ਅਮਰੀਕੀ ਟੈਰਿਫ ਦੇ ਵਿਆਪਕ ਰਾਸ਼ਟਰੀ ਜਵਾਬ ਦੇ ਹਿੱਸੇ ਵਜੋਂ ਹੋਰ ਸੂਬਿਆਂ ਨੇ ਵੀ ਇਸ ਦੀ ਪਾਲਣਾ ਕੀਤੀ ਹੈ। ਐਲਸੀਬੀਓ ਦਾ ਕਹਿਣਾ ਹੈ ਕਿ ਉਸਨੇ ਕਰਿਆਨੇ ਤੇ ਸੁਵਿਧਾ ਸਟੋਰਸ ਨੂੰ ਅਮਰੀਕੀ ਵਾਈਨ ਵੇਚਣਾ ਬੰਦ ਕਰ ਦਿੱਤਾ ਹੈ। ਇੱਕ ਈਮੇਲ ਬਿਆਨ 'ਚ ਕਿਹਾ ਹੈ ਕਿ ਮੌਜੂਦਾ ਵਸਤੂ ਸੂਚੀ ਰਾਹੀਂ ਵੇਚਣ ਦਾ ਫੈਸਲਾ ਉਸ ਦੇ ਵਿਵੇਕ ਤੇ ਹੈ। ਐਲਸੀਬੀਓ ਏਜੰਟ ਉਹਨਾਂ ਲੋਕਾਂ ਜਾਂ ਕੰਪਨੀਆਂ ਨੂੰ ਬੁਲਾਉਂਦੇ ਨੇ ਜਿਨ੍ਹਾਂ ਨੂੰ ਇਸ ਦੇ ਕਨਸਾਈਨਮੈਂਟ ਪ੍ਰੋਗਰਾਮ ਦੇ ਤਹਿਤ ਇਸ ਦੇ ਨਾਲ ਕੰਮ ਕਰਨ ਲਈ ਅਧਿਕਾਰਿਤ ਤੌਰ ਤੇ ਮਨਜ਼ੂਰੀ ਦਿੱਤੀ ਜਾਂਦੀ ਹੈ। ਇਹ ਏਜੰਟ ਐਲਸੀਬੀਓ ਰਾਹੀਂ ਖਾਸ ਸਪਲਾਇਰਾਂ ਤੋਂ ਸ਼ਰਾਬ ਮੰਗਵਾਉਂਦੇ ਨੇ। ਉਹ ਐਲਸੀਬੀਓ ਦੇ ਗੁਦਾਮਾਂ 'ਚ ਉਤਪਾਦਾਂ ਨੂੰ ਸਟੋਰ ਕਰਨ ਲਈ ਭੁਗਤਾਨ ਕਰਦੇ ਨੇ ਤੇ ਵਿਕਰੀ ਦਾ ਪ੍ਰਬੰਧ ਕਰਨ 'ਚ ਮਦਦ ਕਰਦੇ ਨੇ। ਆਮ ਤੌਰ ਤੇ ਬਾਰਜ਼ ਅਤੇ ਰੈਸਟੋਰੈਂਟਸ ਨੂੰ ਵੇਚਦੇ ਨੇ। ਜਦੋਂ ਤੋਂ ਪਾਬੰਦੀ ਲਗਾਈ ਗਈ ਹੈ, ਏਜੰਟ ਐਲਸੀਬੀਓ ਤੋਂ ਕਿਸੇ ਵੀ ਅਮਰੀਕੀ ਉਤਪਾਦ ਤੱਕ ਪਹੁੰਚ ਨਹੀਂ ਕਰ ਸਕਦੇ। ਕੋਸਟਕੋ ਨੇ ਐਲਸੀਬੀਓ ਨਾਲ ਆਪਣੇ ਪ੍ਰਬੰਧ ਬਾਰੇ ਜਾਣਕਾਰੀ ਲਈ ਕੀਤੀ ਗਈ ਬੇਨਤੀ ਦਾ ਜਵਾਬ ਨਹੀਂ ਦਿੱਤਾ। ਐਲਸੀਬੀਓ ਨੇ ਕਿਹਾ ਕਿ ਲਾਇਸੈਂਸਸ਼ੁਦਾ ਪ੍ਰਚੂਨ ਵਿਕਰੇਤਾ ਖਰੀਦੇ ਗਏ ਸਾਰੇ ਉਤਪਾਦਾਂ ਨੂੰ ਸਟੋਰ ਕਰਨ ਲਈ ਜ਼ਿੰਮੇਵਾਰ ਨੇ। ਮੈਕਫੈਡਨ ਵਾਈਨ ਸਿੱਧੇ ਰੈਸਟੋਰੈਂਟਸ ਨੂੰ ਅਤੇ ਐਲਸੀਬੀਓ ਦੇ ਵਿੰਟੇਜ ਸੈਕਸ਼ਨ ਰਾਹੀਂ ਵੇਚਦੀ ਹੈ। ਉਹ ਕਹਿੰਦੇ ਨੇ ਕਿ ਉਸਨੇ ਐਲਸੀਬੀਓ ਦੇ ਵਿੰਟੇਜ ਸੈਕਸ਼ਨ ਵਿੱਚ ਕੈਲੀਫੋਰਨੀਆ ਦੇ ਇੱਕ ਮਰਲੋਟ ਦੀ ਮੁੱਖ ਰਿਲੀਜ਼ ਕੀਤੀ ਸੀ, ਜਿਸ ਦਾ ਅਰਥ ਹੈ ਕੈਲੀਫੋਰਨੀਆ ਤੋਂ ਵਾਈਨ ਦੀ ਇੱਕ ਵਿਸ਼ੇਸ਼ ਸੀਮਿਤ ਸਮੇਂ ਦੀ ਪੇਸ਼ਕਸ਼ ਜੋ ਆਮ ਤੌਰ ਤੇ ਨਿਯਮਿਤ ਸ਼ੈਲਫਾਂ ਤੇ ਉਪਲਬਧ ਨਹੀਂ ਹੁੰਦੀ। ਹੁਣ ਉਹ ਕੈਲੀਫੋਰਨੀਆ ਦੀਆਂ ਵਾਈਨ ਰੈਸਟੋਰੈਂਟਸ ਨੂੰ ਨਹੀਂ ਵੇਚ ਸਕਦੇ ਅਤੇ ਨਾ ਹੀ ਉਹਨਾਂ ਨੂੰ ਗੋਦਾਮ ਤੋਂ ਪ੍ਰਾਪਤ ਕਰ ਸਕਦੇ ਨੇ। ਐਲਸੀਬੀਓ ਆਪਣੇ ਦੁਆਰਾ ਵੇਚੇ ਜਾਣ ਵਾਲੇ ਅਲਕੋਹਲ ਵਾਲੇ ਉਤਪਾਦਾਂ ਦੀ ਸਟੋਰੇਜ ਤੇ ਵੇਅਰਹਾਊਸਿੰਗ ਦਾ ਪ੍ਰਬੰਧਨ ਕਰਦਾ ਹੈ, ਜਦ ਤੱਕ ਕਿ ਐਲਸੀਬੀਓ ਸਟੋਰਸ ਜਾਂ ਓਂਟਾਰੀਓ ਭਰ 'ਚ ਅਧਿਕਾਰਿਤ ਪ੍ਰਚੂਨ ਵਿਕਰੇਤਾਵਾਂ ਨੂੰ ਨਹੀਂ ਵੰਡਿਆ ਜਾਂਦਾ। ਏਜੰਟ ਆਮ ਤੌਰ ਤੇ ਸਟੋਰੇਜ ਲਈ ਭੁਗਤਾਨ ਕਰਦੇ ਨੇ। ਏਜੰਟਸ ਨੂੰ ਸੂਚਿਤ ਕੀਤਾ ਗਿਆ ਸੀ ਕਿ ਪਾਬੰਦੀ ਦੇ ਕਾਰਨ ਉਹਨਾਂ ਨੂੰ ਚਾਰ ਮਾਰਚ ਤੋਂ ਐਲਸੀਬੀਓ ਵੇਅਰਹਾਊਸਸ ਵਿੱਚ ਅਮਰੀਕੀ ਉਤਪਾਦਾਂ ਲਈ ਸਟੋਰੇਜ ਲਾਗਤਾਂ ਨੂੰ ਪੂਰਾ ਨਹੀਂ ਕਰਨਾ ਪਵੇਗਾ। ਹਾਲਾਂਕਿ ਏਜੰਟਾਂ ਦਾ ਤਰਕ ਹੈ ਕਿ ਸਟੋਰੇਜ ਬਹੁਤ ਸਾਰੀਆਂ ਚੱਲ ਰਹੀਆਂ ਚਿੰਤਾਵਾਂ 'ਚੋਂ ਇੱਕ ਹੈ। ਦੋ ਹਜ਼ਾਰ ਚੌਵੀ ਦੀ ਜੂਨ-ਅਕਤੂਬਰ ਤਿਮਾਹੀ ਦੌਰਾਨ ਐਲਸੀਬੀਓ ਨੇ ਦੋ ਦਸ਼ਮਲਵ ਚੌਵੀ ਬਿਲੀਅਨ ਡਾਲਰ ਦੀ ਵਾਈਨ ਵੇਚੀ। ਅਮਰੀਕੀ ਵਾਈਨ ਸੂਬੇ ਦੇ ਵਾਈਨ ਬਾਜ਼ਾਰ ਹਿੱਸੇਦਾਰੀ ਦਾ ਵੀਹ ਫੀਸਦੀ ਬਣਾਉਂਦੀਆਂ ਨੇ। ਸਟੋਰੇਜ ਮੁੱਦਿਆਂ ਤੋਂ ਇਲਾਵਾ ਰਾਪੁਆਨੋ ਵਸਤੂ ਸੂਚੀ ਦੀਆਂ ਸੀਮਾਵਾਂ ਬਾਰੇ ਵੀ ਚਿੰਤਤ ਨੇ। ਐਲਸੀਬੀਓ ਦੇ ਫੈਸਲੇ ਦਾ ਪ੍ਰਭਾਵ ਓਂਟਾਰੀਓ ਭਰ ਦੇ ਰੈਸਟੋਰੈਂਟਸ ਤੇ ਪੈ ਰਿਹਾ ਹੈ। ਕੁਝ ਰੈਸਟੋਰੈਂਟ ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਫਰਾਂਸ ਵਰਗੇ ਖੇਤਰਾਂ ਦੇ ਆਪਸ਼ਨਸ ਵੱਲ ਮੁੜ ਰਹੇ ਨੇ। ਹਾਲਾਂਕਿ ਰਾਪੁਆਨੋ ਕਹਿੰਦੇ ਨੇ ਕਿ ਨਵੀਂ ਵਾਈਨ ਆਯਾਤ ਕਰਨਾ ਰਾਤੋਂ-ਰਾਤ ਦੀ ਪ੍ਰਕਿਰਿਆ ਨਹੀਂ ਹੈ। ਇਸ 'ਚ ਇੱਕ ਸਪਲਾਇਰ ਲੱਭਣਾ, ਵਾਈਨ ਦਾ ਨਮੂਨਾ ਲੈਣਾ, ਕਾਗਜ਼ੀ ਕਾਰਵਾਈ ਪੂਰੀ ਕਰਨਾ, ਖਰੀਦ ਆਰਡਰ ਪ੍ਰਾਪਤ ਕਰਨਾ ਤੇ ਸ਼ਿਪਿੰਗ ਸ਼ਾਮਿਲ ਹੈ।
ਇਸ ਦੌਰਾਨ ਰਾਪੁਆਨੋ ਕਹਿੰਦੇ ਨੇ ਕਿ ਉਹਨਾਂ ਨੂੰ ਹਜੇ ਤੱਕ ਐਲ ਸੀ ਬੀ ਓ ਤੋਂ ਆਪਣੀਆਂ ਚਿੰਤਾਵਾਂ ਬਾਰੇ ਭੇਜੀਆਂ ਗਈਆਂ ਈਮੇਲਸ ਬਾਰੇ ਕੋਈ ਵੀ ਜਵਾਬ ਨਹੀਂ ਮਿਲਿਆ।
Canada ਰਹਿੰਦਾ ਭਾਰਤੀ ਮੂਲ ਦਾ ਪਰਿਵਾਰ ਵੱਡੀ ਆਰਥਿਕ ਸਮੱਸਿਆ 'ਚ ਘਿਰ ਗਿਆ ਜਦੋਂ ਸੁਪਰ ਵੀਜ਼ਾ ਤੇ ਬਰੈਂਪਟਨ ਪੁੱਜੀ ਅਠਾਸੀ ਸਾਲ ਦੀ ਬਜ਼ੁਰਗ ਔਰਤ ਗੰਭੀਰ ਬਿਮਾਰ ਹੋ ਗਈ ਤੇ ਹਸਪਤਾਲ ਨੇ ਛਿਆਨਵੇਂ ਹਜ਼ਾਰ ਡਾਲਰ ਤੋਂ ਵੱਧ ਰਕਮ ਦਾ ਬਿੱਲ ਬਣਾ ਦਿੱਤਾ। ਕੈਨੇਡੀਅਨ ਮੀਡੀਆ ਦੇ ਵੱਲੋਂ ਰਿਪੋਰਟ ਦਿੱਤੀ ਗਈ ਹੈ। ਉਸ ਰਿਪੋਰਟ ਦੇ ਮੁਤਾਬਿਕ ਬਰੈਂਪਟਨ ਦੇ ਨਾਲ ਸੰਬੰਧਿਤ ਜੋਸਫ ਕ੍ਰਿਸਟੀ ਆਪਣੇ ਮਾਤਾ ਜੀ ਨੂੰ ਵੀਜ਼ਾ ਮਿਲਣ ਤੇ ਬਹੁਤ ਖੁਸ਼ ਹੋਏ, ਪਰ Canada ਪੁੱਜਦਿਆਂ ਹੀ ਖੰਘ, ਸਾਹ ਲੈਣ ਵਿੱਚ ਤਕਲੀਫ ਤੇ ਬੁਖਾਰ ਵਰਗੀਆਂ ਅਲਾਮਤਾਂ ਨੇ ਉਸ ਬਜ਼ੁਰਗ ਮਹਿਲਾ ਨੂੰ ਘੇਰ ਲਿਆ ਤੇ ਫਿਰ ਹਸਪਤਾਲ ਦਾ ਬਿੱਲ ਲੱਖਾਂ ਰੁਪਈਆਂ 'ਚ ਆਇਆ।
ਭਾਰਤ ਤੋਂ ਇੱਕ ਔਰਤ ਬਰੈਂਪਟਨ 'ਚ ਆਪਣੇ ਪਰਿਵਾਰ ਨੂੰ ਮਿਲਣ ਆਈ ਸੀ, ਜਦੋਂ ਉਸ ਨੂੰ ਹਾਈਪੋਕਸਿਕ ਸਾਹ ਦੀ ਅਸਫਲਤਾ ਤੋਂ ਪੀੜਤ ਹੋਣ ਤੋਂ ਬਾਅਦ ਹਸਪਤਾਲ 'ਚ ਦਾਖਲ ਹੋਣਾ ਪਿਆ ਤੇ ਇਸ ਦੇ ਲਈ ਉਸ ਨੂੰ ਇੱਕ ਮਹਿੰਗਾ ਬਿੱਲ ਦਿਖਾਉਣਾ ਪਿਆ। ਜੋਸਫ ਕ੍ਰਿਸਟੀ ਉਤਸ਼ਾਹਿਤ ਸੀ ਕਿ ਉਸ ਦੀ ਅਠਾਸੀ ਸਾਲਾਂ ਮਾਂ ਐਲਿਸ ਜ਼ੋਨ ਸੁਪਰ ਵੀਜ਼ਾ ਤੇ ਛੇ ਮਹੀਨਿਆਂ ਲਈ ਭਾਰਤ ਤੋਂ ਆਉਣ ਦੇ ਯੋਗ ਸੀ। ਇੱਕ ਸੁਪਰ ਵੀਜ਼ਾ ਮਾਪਿਆਂ ਤੇ ਦਾਦਾ ਦਾਦੀ ਨੂੰ ਲੰਮੇ ਸਮੇਂ ਲਈ Canada 'ਚ ਰਹਿਣ ਦੀ ਆਗਿਆ ਦਿੰਦਾ ਹੈ। ਹਾਲਾਂਕਿ ਜਦੋਂ ਜੌਨ ਜਨਵਰੀ ਦੋ ਹਜ਼ਾਰ ਚੌਵੀ 'ਚ ਆਏ ਤਾਂ ਉਹ ਪਹਿਲਾਂ ਕੁਝ ਦਿਨਾਂ 'ਚ ਹੀ ਬਿਮਾਰ ਮਹਿਸੂਸ ਕਰਨ ਲੱਗ ਪਏ। ਉਹਨਾਂ ਨੂੰ ਖੰਘ, ਸਾਹ ਚੜ੍ਹਨਾ ਤੇ ਬੁਖਾਰ ਦੇ ਲੱਛਣ ਹੋਣੇ ਸ਼ੁਰੂ ਹੋਏ। ਕ੍ਰਿਸਟੀ ਨੇ ਇਸ ਦੀ ਜਾਣਕਾਰੀ ਦਿੱਤੀ। ਜੌਨ ਉਸ ਸਮੇਂ ਹੈਮਿਲਟਨ 'ਚ ਆਪਣੀ ਧੀ ਨੂੰ ਮਿਲਣ ਗਏ ਸੀ ਅਤੇ ਉਸ ਨੂੰ ਹੈਮਿਲਟਨ ਜਨਰਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਉਸ ਨੂੰ ਲਗਭਗ ਤਿੰਨ ਹਫ਼ਤਿਆਂ ਲਈ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਉਸ ਨੂੰ ਵੈਂਟੀਲੇਟਰ ਤੇ ਰੱਖਣ ਦੀ ਲੋੜ ਪੈ ਗਈ। ਪਰਿਵਾਰ ਨੇ ਪਹਿਲਾਂ ਹੀ ਮੈਨੂਲਾਈਫ ਤੋਂ ਇੱਕ ਲੱਖ ਡਾਲਰ ਤੱਕ ਦੀ ਕਵਰੇਜ ਵਾਲਾ ਇੱਕ ਬੁਨਿਆਦੀ ਸੁਪਰ ਵੀਜ਼ਾ ਯਾਤਰਾ ਬੀਮਾ ਯੋਜਨਾ ਖਰੀਦੀ ਸੀ, ਪਰ ਜੌਨ ਦੇ ਇਲਾਜ ਤੋਂ ਬਾਅਦ ਇਹ ਪਤਾ ਲੱਗਿਆ ਕਿ ਉਸ ਨੂੰ ਪਹਿਲਾਂ ਤੋਂ ਹੀ ਕੋਈ ਬਿਮਾਰੀ ਸੀ ਤੇ ਉਸ ਦੇ ਦਾਅਵੇ ਨੂੰ ਰੱਦ ਕਰ ਦਿੱਤਾ ਗਿਆ ਸੀ। ਪਰਿਵਾਰ ਨੇ ਦੱਸਿਆ ਕਿ ਜੇਕਰ ਤੁਹਾਨੂੰ ਕਦੇ ਵੀ ਕੰਜੈਸਟਿਵ ਹਾਰਟ ਫੇਲ ਹੋਣ ਦਾ ਪਤਾ ਲੱਗਿਆ ਤਾਂ ਤੁਸੀਂ ਇਸ ਪਾਲਿਸੀ ਦੇ ਤਹਿਤ ਕਵਰੇਜ ਲਈ ਯੋਗ ਨਹੀਂ ਹੋ। ਕ੍ਰਿਸਟੀ ਨੇ ਕਿਹਾ ਕਿ ਇਹ ਖਬਰ ਪੂਰੀ ਤਰ੍ਹਾਂ ਹੈਰਾਨੀ ਵਾਲੀ ਸੀ, ਕਿਉਂਕਿ ਕੰਜੈਸਟਿਵ ਹਾਰਟ ਫੇਲ ਸ਼ਬਦ ਉਸ ਦੀਆਂ ਕਿਸੇ ਵੀ ਦਵਾਈਆਂ 'ਚ ਤਿੰਨ ਸਾਲ ਪਹਿਲਾਂ ਕਦੇ ਨਹੀਂ ਸੀ ਆਇਆ। ਪਰਿਵਾਰ ਨੂੰ ਕਵਰੇਜ ਤੋਂ ਬਿਨਾਂ ਦੱਸਿਆ ਗਿਆ ਸੀ ਉਹਨਾਂ ਨੂੰ ਡਾਕਟਰੀ ਬਿੱਲਾਂ ਦਾ ਭੁਗਤਾਨ ਕਰਨਾ ਪਵੇਗਾ ਤੇ ਡਾਕਟਰੀ ਬਿੱਲ ਕੁੱਲ ਛਿਆਨਵੇਂ ਹਜ਼ਾਰ ਤਿੰਨ ਸੌ ਗਿਆਰਾਂ ਡਾਲਰ ਦੇ ਸਨ। ਕ੍ਰਿਸਟੀ ਨੇ ਕਿਹਾ, ਅਸੀਂ ਸੱਚਮੁੱਚ ਨਿਰਾਸ਼ ਮਹਿਸੂਸ ਕੀਤਾ ਤੇ ਅਸੀਂ ਬਹੁਤ ਸੈਡ ਹੋ ਗਏ ਸੀ। ਪਰਿਵਾਰ ਦੁਆਰਾ ਖਰੀਦੀ ਗਈ ਪਾਲਿਸੀ ਦੀ ਕਿਸਮ ਨੂੰ ਬੁਨਿਆਦੀ ਮੰਨਿਆ ਜਾਂਦਾ ਹੈ ਤੇ ਇਹ ਪ੍ਰਸ਼ਨਾਵਲੀ ਦੇ ਨਾਲ ਨਹੀਂ ਆਉਂਦੀ। ਅਕਸਰ ਬੀਮਾ ਕੰਪਨੀ ਕਿਸੇ ਨੂੰ ਡਾਕਟਰੀ ਇਲਾਜ ਦੀ ਲੋੜ ਤੋਂ ਬਾਅਦ ਹੀ ਸਵਾਲ ਪੁੱਛਦੀ ਹੈ। ਟਰੈਵਲ ਬੀਮਾ ਕੰਪਨੀ ਟਰੈਵਲ ਸਿਕਿਉਰ ਇੰਕ ਦੇ ਪ੍ਰਧਾਨ ਮਾਰਟਿਨ ਫਰਸਟੋਨ ਨੇ ਮੀਡੀਆ ਨੂੰ ਦੱਸਿਆ ਹੈ ਕਿ ਜਦ ਕਿ ਮੁੱਢਲੀ ਯੋਜਨਾ 'ਚ ਕੋਈ ਡਾਕਟਰੀ ਸਵਾਲ ਨਹੀਂ ਹਨ, ਅੰਡਰਰਾਈਟਿੰਗ ਸਿਰਫ ਦਾਅਵੇ ਦੇ ਸਮੇਂ ਸ਼ੁਰੂ ਹੁੰਦੀ ਹੈ, ਭਾਵ ਪਹਿਲਾਂ ਤੋਂ ਮੌਜੂਦ ਨਾ ਹੋਣ ਦੀਆਂ ਕੋਈ ਵੀ ਵਿਵਸਥਾ ਸੰਭਾਵੀ ਤੌਰ ਤੇ ਅਸਲ ਸਥਿਤੀ ਦਾ ਕਾਰਨ ਬਣ ਸਕਦੀ ਹੈ। ਫਰੈਸਟੋਨ ਨੇ ਕਿਹਾ, ਤੁਹਾਨੂੰ ਇਹ ਸਮਝਣਾ ਪਵੇਗਾ ਕਿ ਜੇਕਰ ਇਹ ਕਹਿੰਦੇ ਨੇ ਪਹਿਲਾਂ ਤੋਂ ਮੌਜੂਦ ਨਾ ਹੋਣ ਵਾਲੀਆਂ ਸਥਿਤੀਆਂ ਨੂੰ ਕਵਰ ਨਹੀਂ ਕੀਤਾ ਗਿਆ, ਤਾਂ ਉਹਨਾਂ ਦੇ ਰਿਕਾਰਡਾਂ 'ਚ ਜੋ ਵੀ ਉਹ ਲੱਭ ਸਕਦੇ ਨੇ ਉਹ ਇੱਕ ਸਮੱਸਿਆ ਨੂੰ ਦਰਸਾਉਣਗੇ ਤੇ ਅੰਤ 'ਚ Canada 'ਚ ਕਵਰ ਨਹੀਂ ਕੀਤੇ ਜਾਣਗੇ। ਹਾਲਾਂਕਿ ਪਰਿਵਾਰ ਨੂੰ ਲੱਗਾ ਹੈ ਕਿ ਇੱਕ ਅਣਗਹਿਲੀ ਸੀ, ਕਿਉਂਕਿ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਦੀ ਮਾਂ ਨੂੰ ਦਿਲ ਦੀ ਕੋਈ ਸਮੱਸਿਆ ਵੀ ਹੈ। ਪਰਿਵਾਰ ਵੱਲੋਂ ਮੈਨੂਲਾਈਫ ਨਾਲ ਸੰਪਰਕ ਕੀਤਾ ਗਿਆ ਤਾਂ ਇੱਕ ਬੁਲਾਰੇ ਨੇ ਕਿਹਾ ਕਿ ਕਈ ਵਾਰ ਵਿਲੱਖਣ ਸਥਿਤੀਆਂ ਆਉਂਦੀਆਂ ਨੇ ਜਿੱਥੇ ਮੈਡੀਕਲ ਫਾਈਲ ਦੀ ਵਿਆਖਿਆ ਇਕਰਾਰਨਾਮੇ ਨਾਲ ਮੇਲ ਨਹੀਂ ਖਾਂਦੀ। ਅਸੀਂ ਨੇੜਿਓਂ ਵੇਖਿਆ ਤੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਦਾਅਵੇ ਦਾ ਭੁਗਤਾਨ ਕਰਾਂਗੇ। ਅਸੀਂ ਸੰਬੰਧਿਤ ਧਿਰਾਂ ਨੂੰ ਸੂਚਿਤ ਕੀਤਾ ਹੈ ਤੇ ਹੁਣ ਭੁਗਤਾਨ ਪ੍ਰਕਿਰਿਆ ਸ਼ੁਰੂ ਕਰ ਰਹੇ ਹਾਂ।
ਸ਼ੁਰੂ 'ਚ ਦਾਅਵੇ ਤੋਂ ਇਨਕਾਰ ਕਰਨ ਦੇ ਬਾਵਜੂਦ ਮੈਨਿਊ ਲਾਈਫ ਹੁਣ ਮੈਡੀਕਲ ਬਿੱਲਾਂ ਦਾ ਪੂਰਾ ਭੁਗਤਾਨ ਕਰਨ ਲਈ ਸਹਿਮਤ ਹੋ ਗਈ ਹੈ। ਕ੍ਰਿਸਟੀ ਨੇ ਕਿਹਾ, ਅਸੀਂ ਤੁਹਾਡੀ ਕਹਾਣੀ ਨੂੰ ਸਵੀਕਾਰ ਕਰਨ ਤੇ ਇਸ ਹੱਲ ਤੇ ਪਹੁੰਚਣ 'ਚ ਮਦਦ ਕਰਨ ਲਈ ਧੰਨਵਾਦੀ ਹਾਂ। ਆਪਣੇ ਲਈ ਜਾਂ ਕਿਸੇ ਅਜ਼ੀਜ਼ ਲਈ ਕਵਰੇਜ ਖਰੀਦਦੇ ਸਮੇਂ ਆਪਣੀ ਸਿਹਤ ਬਾਰੇ ਜੋ ਵੀ ਤੁਸੀਂ ਜਾਣਦੇ ਹੋ, ਉਸ ਬਾਰੇ ਜਾਣੂ ਹੋਣਾ ਤੇ ਸਪਸ਼ਟ ਤੌਰ ਤੇ ਸੰਚਾਰ ਕਰਨਾ ਜ਼ਰੂਰੀ ਹੈ ਤਾਂ ਜੋ ਤੁਹਾਨੂੰ ਸਹੀ ਕਵਰੇਜ ਮਿਲ ਸਕੇ। ਟਰੰਪ ਦੇ ਟੈਰਿਫ ਕਾਰਨ ਨਵੀਆਂ ਅਤੇ ਵਰਤੀਆਂ ਹੋਈਆਂ ਕਾਰਾਂ ਦੀਆਂ ਕੀਮਤਾਂ ਵਧਣਗੀਆਂ। ਇਹ ਕੋਈ ਹੋਰ ਨਹੀਂ ਬਲਕਿ ਮਾਹਰ ਕਹਿ ਰਹੇ ਨੇ। ਆਟੋਜ਼ੈਨ ਦੇ ਸੀਈਓ ਦਾ ਕਹਿਣਾ ਹੈ ਕਿ ਮੰਗ ਵਧਣ ਕਾਰਨ ਵਰਤੀਆਂ ਹੋਈਆਂ ਕਾਰਾਂ ਦੀਆਂ ਕੀਮਤਾਂ ਪਹਿਲਾਂ ਹੀ ਵਧ ਰਹੀਆਂ ਨੇ। ਮਾਹਰਾਂ ਦਾ ਕਹਿਣਾ ਹੈ ਕਿ ਸਾਰੇ ਆਯਾਤ ਕੀਤੇ ਵਾਹਨਾਂ ਤੇ ਅਮਰੀਕਾ ਦੇ ਭਾਰੀ ਟੈਰਿਫ ਕੀਮਤਾਂ ਨੂੰ ਵਧਾਉਣ ਲਈ ਤਿਆਰ ਨੇ, ਜੋ ਕਿ ਮਹਾਮਾਰੀ ਨਾਲ ਸੰਬੰਧਿਤ ਰੁਕਾਵਟਾਂ ਦੇ ਕਾਰਨ ਪਹਿਲਾਂ ਹੀ ਉੱਚੇ ਨੇ। ਨਵੀਆਂ ਤੇ ਵਰਤੀਆਂ ਹੋਈਆਂ ਕਾਰਾਂ ਦੋਵਾਂ ਲਈ ਹਜੇ ਵੀ ਉੱਚੇ ਨੇ। ਵਰਤੀਆਂ ਹੋਈਆਂ ਕਾਰਾਂ ਦੇ ਬਾਜ਼ਾਰ ਆਟੋਜ਼ਨ ਦੇ ਸੀਈਓ ਸੀਨ ਮੈਕਟਾਵਿਸ਼ ਨੇ ਕਿਹਾ ਹੈ ਕਿ ਕੁਝ ਵਰਤੀਆਂ ਹੋਈਆਂ ਕਾਰਾਂ ਦੀਆਂ ਕੀਮਤਾਂ ਪਹਿਲਾਂ ਹੀ ਵਧ ਰਹੀਆਂ ਨੇ, ਕਿਉਂਕਿ ਵਿਕਰੇਤਾ ਖਰੀਦਦਾਰਾਂ ਨੂੰ ਨਵੇਂ ਵਾਹਨ ਦੇ ਮੁਕਾਬਲੇ ਬਿਹਤਰ ਸੌਦੇ ਦੀ ਉਮੀਦ ਕਰ ਰਹੇ ਨੇ। ਉਹਨਾਂ ਕਿਹਾ ਕਿ ਨਵੀਆਂ ਕਾਰਾਂ ਦੀਆਂ ਕੀਮਤਾਂ ਵੱਧ ਜਾਂਦੀਆਂ ਨੇ, ਲੋਕ ਵਰਤੀਆਂ ਹੋਈਆਂ ਕਾਰਾਂ ਵੱਲ ਵੇਖਦੇ ਨੇ ਤੇ ਫਿਰ ਮੰਗ ਵਿੱਚ ਵਾਧਾ ਵਰਤੀਆਂ ਹੋਈਆਂ ਗੱਡੀਆਂ ਦੀਆਂ ਕੀਮਤਾਂ ਨੂੰ ਵਧਾਉਂਦਾ ਹੈ। ਮੈਕਟਾਵਿਸ਼ ਨੇ ਕਿਹਾ ਕਿ ਖਪਤਕਾਰਾਂ ਦੇ ਅਨਿਸ਼ਚਿਤਤਾ ਤੇ ਉੱਚੀਆਂ ਕੀਮਤਾਂ ਨਾਲ ਜੂਝਣ ਕਾਰਨ ਵਰਤੀਆਂ ਹੋਈਆਂ ਕਾਰਾਂ ਵੱਲ ਵਪਾਰ ਕਰਨ ਜਾਂ ਵੱਡੀਆਂ ਵਾਹਨਾਂ ਦੀ ਖਰੀਦ 'ਚ ਦੇਰੀ ਕਰਨ ਦੀ ਸੰਭਾਵਨਾ ਹੈ। ਆਟੋ ਟ੍ਰੇਡਰ ਡਾਟ ਸੀ ਏ ਵਿਖੇ ਇਨਸਾਈਟਸ ਅਤੇ ਇੰਟੈਲੀਜੈਂਸ ਦੇ ਉਪ ਪ੍ਰਧਾਨ ਬੋਰਿਸ ਐਕਿਊਰੇਕ ਨੇ ਕਿਹਾ ਕਿ ਇੱਕ ਵਾਰ ਜਦੋਂ ਸਪਲਾਈ ਚੇਨ ਰਾਹੀਂ ਟੈਰਿਫ ਲਾਗੂ ਹੋਣੇ ਸ਼ੁਰੂ ਹੋ ਜਾਂਦੇ ਨੇ ਤਾਂ ਨਵੀਆਂ ਕਾਰਾਂ ਦੀਆਂ ਕੀਮਤਾਂ ਵਧਣ ਦੀ ਉਮੀਦ ਹੈ। ਉਹਨਾਂ ਅੱਗੇ ਕਿਹਾ ਕਿ ਨਵੇਂ ਟੈਰਿਫ ਲਾਗੂ ਹੋਣ ਤੋਂ ਪਹਿਲਾਂ ਹਫ਼ਤਿਆਂ ਤੋਂ ਵਰਤੀਆਂ ਹੋਈਆਂ ਕਾਰਾਂ ਦੀ ਮੰਗ ਵੱਧ ਰਹੀ ਸੀ, ਕਿਉਂਕਿ ਖਪਤਕਾਰਾਂ ਨੂੰ ਉਮੀਦ ਸੀ ਕਿ ਕੀ ਆ ਸਕਦਾ ਹੈ। ਟੋਰਾਂਟੋ 'ਚ ਇੱਕ ਕਾਰ ਡੀਲਰਸ਼ਿਪ ਦੇ ਮਾਲਕ ਦਾ ਕਹਿਣਾ ਹੈ ਕਿ ਟੈਰਿਫ ਦੀਆਂ ਖਬਰਾਂ ਉਸ ਨੂੰ ਡਰਾ ਰਹੀਆਂ ਨੇ। ਸਕਾਰਬਰੋ ਵਿਖੇ ਏਜੈਕਸ ਆਟੋ ਸੇਲਸ ਦੇ ਮੈਨੇਜਿੰਗ ਡਾਇਰੈਕਟਰ ਐਂਥਨੀ ਪਿਕਲਾਰਿਸ ਨੇ ਕਿਹਾ ਕਿ ਇਸ ਗੱਲ ਤੋਂ ਕਾਫੀ ਡਰਦੇ ਨੇ ਕਿ ਇਸ ਦਾ ਨਤੀਜਾ ਉਦਯੋਗ ਤੇ ਕਾਰੋਬਾਰ ਲਈ ਕੀ ਹੋਵੇਗਾ। ਉਹਨਾਂ ਅੱਗੇ ਕਿਹਾ ਕਿ ਇੱਕ ਛੋਟੇ ਪਰਿਵਾਰਕ ਡੀਲਰਸ਼ਿਪ ਹੋਣ ਦੇ ਨਾਤੇ ਟੈਰਿਫਸ ਦਾ ਬਹੁਤ ਵੱਡਾ ਪ੍ਰਭਾਵ ਪੈ ਸਕਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਆਯਾਤ ਕੀਤੇ ਵਾਹਨਾਂ ਤੇ ਪੱਚੀ ਫੀਸਦੀ ਡਿਊਟੀ ਲਾਗੂ ਕਰ ਦਿੱਤੀ ਹੈ, ਜਿਸ 'ਚ Canada ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਨੂੰ ਪਾਲਣਾ ਕਰਨ ਵਾਲੇ ਕੁਝ ਹਿੱਸਿਆਂ ਲਈ ਅਸਥਾਈ ਰਾਹਤ ਦਿੱਤੀ ਗਈ ਹੈ। ਪ੍ਰਧਾਨ ਮੰਤਰੀ mark carney ਨੇ ਅਮਰੀਕਾ ਤੋਂ ਆਉਣ ਵਾਲੀਆਂ ਆਟੋਮੋਬਾਈਲਸ ਤੇ ਜਵਾਬੀ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ, ਜਿਸ ਨਾਲ ਸਪਲਾਈ ਲੜੀ ਵਿੱਚ ਹੋਰ ਲਾਗਤਾਂ ਵੱਧ ਗਈਆਂ ਨੇ। ਟਰੰਪ ਨੇ ਬਾਰਾਂ ਮਾਰਚ ਨੂੰ ਸਟੀਲ ਅਤੇ ਐਲੂਮੀਨੀਅਮ ਟੈਰਿਫ ਵੀ ਲਾਗੂ ਕੀਤੇ, ਜੋ ਵਾਹਨ ਨਿਰਮਾਤਾਵਾਂ ਲਈ ਹੋਰ ਲਾਗਤ ਦਬਾਅ ਪਾਉਂਦੇ ਨੇ। ਟੀਡੀ ਇਕਨੋਮਿਕਸ ਨੇ ਸਤਾਈ ਮਾਰਚ ਦੀ ਇੱਕ ਰਿਪੋਰਟ 'ਚ ਕਿਹਾ ਕਿ ਟੈਰਿਫ ਅਮਰੀਕਾ 'ਚ ਵਾਹਨਾਂ ਦੀ ਔਸਤ ਕੀਮਤ ਪੰਜ ਹਜ਼ਾਰ ਯੂਐਸ ਡਾਲਰ ਤੱਕ ਵਧਾ ਸਕਦੇ ਨੇ। ਜੇਕਰ ਸੀ ਯੂ ਐਸ ਐਮ ਏ ਅਨੁਕੂਲ ਪੁਰਜ਼ਿਆਂ ਲਈ ਛੋਟ ਹਟਾ ਦਿੱਤੀ ਜਾਂਦੀ ਹੈ ਤਾਂ ਅਨੁਮਾਨ ਸੱਤ ਹਜ਼ਾਰ ਯੂਐਸ ਡਾਲਰ ਅਤੇ ਦਸ ਹਜ਼ਾਰ ਯੂਐਸ ਡਾਲਰ ਦੇ ਵਿਚਾਲੇ ਹੋ ਜਾਂਦਾ ਹੈ, ਜਦਕਿ ਧਾਤ ਦੇ ਟੈਰਿਫ ਲਾਗਤਾਂ ਵਿੱਚ ਇੱਕ ਹਜ਼ਾਰ ਯੂਐਸ ਡਾਲਰ ਹੋਰ ਜੁੜਦੇ ਨੇ।
ਆਟੋ ਇੰਡਸਟਰੀ ਦੇ ਆਗੂਆਂ ਨੇ ਚੇਤਾਵਨੀ ਦਿੱਤੀ ਹੈ ਕਿ ਟੈਰਿਫਾਂ ਕਾਰਨ ਪਲਾਂਟ ਬੰਦ ਹੋ ਜਾਣਗੇ। ਸਟੇਲੈਂਟਿਸ ਨੇ ਪਹਿਲਾਂ ਹੀ ਵਿੰਡਸਰ, ਓਨਟਾਰੀਓ 'ਚ ਆਪਣੇ ਪਲਾਂਟ ਦੇ ਕੰਮਕਾਜ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਇਹ ਕਿਹਾ ਹੈ ਕਿ Canada ਟੈਰਿਫਾਂ ਵਿਰੁੱਧ ਲੜਾਈ ਜਾਰੀ ਰੱਖੇਗਾ ਤੇ ਕਾਮਿਆਂ ਦੀ ਰੱਖਿਆ ਕਰੇਗਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।